ਸੁੱਤੀ ਪਈ ਨੂੰ ਤੜਕੇ ਤੇ ਤੂੰ ਅੱਠ ਵਜਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਟੱਕਾ ਦੂਰਾ ਨਾ ਕਰਦੀ, ਟੱਕਾ ਦੂਰਾ ਨਾ ਕਰਦੀ, ਸਿਰ ਤੇ ਚੜਦੀ ਰਹਿੰਦੀ ਆ, ਹੈ ਚੜਦੀ ਰਹਿੰਦੀ ਆ। ਤੂੰ ਗਾਉਣ ਵਾਲੀਆਂ, ਗਾਉਣ ਵਾਲੀਆਂ, ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਆ।
ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਆ, ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਆ।
ਸੁੱਤੀ ਪਈ ਨੂੰ ਤੜਕੇ ਤੇ ਤੂੰ ਅੱਠ ਵਜਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਸੁੱਤੀ ਪਈ ਨੂੰ ਤੜਕੇ ਤੇ ਤੂੰ ਅੱਠ ਵਜਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਟੱਕਾ ਦੂਰਾ ਨਾ ਕਰਦੀ, ਟੱਕਾ ਦੂਰਾ ਨਾ ਕਰਦੀ, ਸਿਰ ਤੇ ਚੜਦੀ ਰਹਿੰਦੀ ਆ, ਹੈ ਚੜਦੀ ਰਹਿੰਦੀ ਆ। ਹੁਣ ਮੇਰੇ ਧਿਆਨ ਚ ਆਈ ਆ ਗੱਲ ਸਾਡੇ ਵਾਲਿਆ। ਕਹਿੰਦੀ ਜਦੋਂ ਆਪਾਂ ਨਵੇਂ ਨਵੇਂ ਵਿਆਹੇ ਸੀ ਬੜਾ ਮੌਜਾ ਕਰਦਾ ਸੀ, ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਉਹ ਭੋਲੀਏ ਲੋਕੇ ਕਮਲੀਏ, ਤੈਨੂੰ ਹੁਣ ਕੀ ਦੱਸਾਂ, ਉਮਰ ਮੇਰੀ ਲੰਘ ਚੱਲੀ ਸੀ, ਉਹੀ ਲੱਗਦਾ ਦੇਖਣ ਨੂੰ ਘਸਿਆ ਗਿਆ। ਮੈਂ ਇਹਨੂੰ ਗੱਪ ਗੁੱਪ ਬਾਬਾ ਮਾਰਤੇ, ਮੈਂ ਕਿਹਾ ਤੂੰ ਵਿਆਹ ਕਰਾ ਲੈ, ਮੈਂ ਤੇਰੇ ਪਿੱਛੋਂ ਅੰਬਰਾਂ ਤੋਂ ਤਾਰੇ ਤੋੜ ਲਿਆਉਂ। ਬਾਬੇ ਸਵਾ ਕੁ ਚਾਲ ਟੱਪਦਾ ਨਹੀਂ ਹੈਗਾ, ਮੁੜ ਕੇ ਕਿੱਕਰ ਤੋਂ ਦਾਤਾ ਨਹੀਂ ਟੁੱਟਦੀ ਹੈ। ਚੱਲ ਕੋਈ ਨਹੀਂ, ਹੋ ਜਾਣੇ ਤੇਰੇ ਮੇਰੇ ਨਾਲ ਲਿਖਿਆ ਸੀ, ਮੈਨੂੰ ਕੀ ਪਤਾ ਸੀ ਵੀ ਤੂੰ ਮਰਿਆ ਹੋਇਆ ਸੱਪ ਮੇਰੇ ਗਲ 'ਚ ਪੈ ਜਾਏਗਾ। ਸੁੱਤੀ ਪਈ ਨੂੰ ਲੜਕੇ ਤੇ ਤੂੰ ਅੱਠ ਵਜਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਸੁੱਤੀ ਪਈ ਨੂੰ ਤੜਕੇ ਤੇ ਤੂੰ ਅੱਠ ਵਜਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਹਾਏ ਟੱਕਾ ਦੂਰਾ ਨਾ ਕਰਦੀ, ਟੱਕਾ ਦੂਰਾ ਨਾ ਕਰਦੀ, ਸਿਰ ਤੇ ਚੜਦੀ ਰਹਿੰਦੀ ਆ, ਮੈਂ ਚੜਦੀ ਰਹਿੰਦੀ ਆ। ਤੂੰ ਗਾਉਣ ਵਾਲੀ ਆ, ਗਾਉਣ ਵਾਲੀ ਆ, ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਆ।
ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਆ, ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਆ।
ਜਦੋਂ ਨਵੇਂ ਨਵੇਂ ਆਪਾਂ ਵਿਆਹੇ ਸੀ, ਬੜਾ ਮੌਜ ਕਰਦਾ ਸੀ, ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਨਵੇਂ ਨਵੇਂ ਆਪਾਂ ਵਿਆਹੇ ਸੀ, ਬੜਾ ਮੌਜ ਕਰਦਾ ਸੀ, ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਉਦੋਂ ਹੁੰਦਾ ਸੀ ਮੇਰੇ ਉੱਤੋਂ ਦੀ ਜਾਨ ਵਾਰਦਾ ਵੇ, ਹਾਂ ਜਾਨ ਵਾਰਦਾ ਵੇ। ਹੁਣ ਪੁਲਿਸ ਵਾਲਿਆ, ਪੁਲਿਸ ਵਾਲਿਆ, ਪੁਲਿਸ ਵਾਲਿਆ ਵਾਂਗੂ ਰਹਿਣਾ ਰੋਅਬ ਮਾਰਦਾ ਵੇ। ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ, ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ।
ਸਾਰੇ ਟੱਬਰ ਦੀਆਂ ਝੜਕਾਂ ਵੇ ਮੈਂ ਜਰਦੀ ਰਹਿਨੀ ਆ, ਜਿੰਨੇ ਜੋਗੀ ਹੈਗੀ ਉਹਨਾਂ ਕੰਮ ਕਰਦੀ ਰਹਿਨੀ ਆ।
ਜਿੰਨੇ ਜੋਗਾ ਹੈਗੀ ਕੰਮ ਕਰਦੀ ਰਹਿੰਦੀ ਆ, ਉਹ ਜਿੰਨੇ ਜੋਗਾ ਹੈਗੀ ਕੰਮ ਕਰਦੀ ਰਹਿੰਦੀ ਆ।
ਸਾਰੇ ਟੱਬਰ ਦੀਆਂ ਝਿੜਕਾਂ ਵੇ ਮੈਂ ਜਰਦੀ ਰਹਿਨੀ ਆ, ਜਿੰਨੇ ਜੋਗੀ ਹੈਗੀ ਉਹਨਾਂ ਕੰਮ ਕਰਦੀ ਰਹਿਨੀ ਆ। ਕੋਈ ਨਾ ਮੇਰੀ ਨਿੱਕੀ ਰਹਿੰਦੀ ਗੱਲ ਸਹਾਰਦਾ ਵੇ, ਨਾ ਗੱਲ ਸਹਾਰਦਾ ਵੇ। ਹੁਣ ਪੁਲਿਸ ਵਾਲਿਆ, ਪੁਲਿਸ ਵਾਲਿਆ, ਓਏ ਓਏ ਪੁਲਿਸ ਵਾਲਿਆ ਵਾਂਗੂ ਰਹਿਣਾ ਰੋਅਬ ਮਾਰਦਾ ਵੇ।
ਉਹ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ, ਉਹ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ, ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਅਬ ਮਾਰਦਾ ਵੇ।
ਅੱਛਾ ਬੀਬੀ, ਇਹ ਜਦੋਂ ਮੈਂ ਘਰੇ ਹੁੰਨਾ ਨਾ ਉਦੋਂ ਨਹੀਂ ਬੋਲਦੀ, ਕਿਉਂਕਿ ਇਹਨੂੰ ਪਤਾ ਜਿਹੜਾ ਮੇਰਾ ਛਿੱਤਰ ਆ ਨਾ ਨੇੜੇ ਤੇੜੇ ਉਹਦੇ ਨਾਪ ਦਾ ਮੰਡੀ ਚੋਂ ਮਿਲਦਾ ਹੀ ਨਹੀਂ। ਮੇਰੇ ਘਰੋਂ ਜਾਣ ਦੀ ਦੇਰ ਬੇਬੇ ਨਾਲ ਆਟਾ ਲਾ ਲੈਂਦੀ, ਘਰੋਂ ਜਾਣ ਦੀ ਦੇਰ ਬੇਬੇ ਨਾਲ ਆਟਾ ਲਾ ਲੈਂਦੀ, ਰੋ ਕੇ ਮੇਰੇ ਕੋਲ।